ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹੋਰ ਸਾਰੇ ਠੀਕ ਠਾਕ ਹੋ? ਤੇ ਮੈਂ ਚੱਲੀ ਸੀ ਅੱਜ ਆਪਣੇ ਪਿੰਡ ਮੰਮੀ ਡੈਡੀ ਨੂੰ ਮਿਲਣ, ਤੇ ਮੈਂ ਇਹਨਾਂ ਨੂੰ ਕਿਹਾ ਮੈਨੂੰ ਛੱਡ ਕੇ ਆਓ। ਪਹਿਲਾਂ ਤਾਂ ਕਹਿ ਰਹੇ ਸੀ ਵੀ ਚੱਲ ਕੋਈ ਨਹੀਂ, ਅੱਜ ਨਹੀਂ ਫੇਰ ਜਾਵਾਂਗੇ, ਫੇਰ ਜਾਵਾਂਗੇ। ਮੈਂ ਕਿਹਾ ਨਹੀਂ, ਮੈਂ ਅੱਜ ਹੀ ਜਾਣਾ ਹੈ। ਕਹਿੰਦੇ ਚਲੋ ਠੀਕ ਹੈ, ਚਲੋ ਚੱਲੀਏ ਪਿੰਡ। Bye bye.
Minute ਮਾਰ, ਆਈਂ ਨਾ ਮੁੜ ਕੇ।
ਨਹੀਂ ਨਹੀਂ, ਠੀਕ ਹੈ, ਠੀਕ ਹੈ। ਮੌਸਮ ਕਿੰਨਾ ਸੋਹਣਾ ਹੋਇਆ ਪਿਆ ਨਾ।
ਹਾਂ, ਮੌਸਮ ਨਾ ਕੱਲ੍ਹ ਦਾ ਬਹੁਤ ਵਧੀਆ ਹੋਇਆ ਪਿਆ।
ਗ੍ਰੀਨ ਗ੍ਰੀਨ ਆ, ਦੇਖਿਓ। ਇਹ ਜਦੋਂ ਮੀਂਹ ਪੈਂਦਾ ਨਾ।
ਫੇਰ ਹੋ ਜਾਂਦਾ।
ਯਾਰ, ਛਤਰੀਆਂ ਕਿੰਨੀਆਂ ਸੋਹਣੀਆਂ ਨੇ ਹਨਾ, ਆਪਾਂ ਲੈਣੀ।
ਲੈਣੀਆਂ ਨਹੀਂ ਵਧੀਆ ਹੁੰਦੀਆਂ ਹੈਗੀਆਂ, ਉਹ ਲਵਾਂਗੇ, ਸ਼ਾਪ ਤੋਂ ਲਿਆਵਾਂਗੇ, ਇਹ ਤਾਂ ਟੁੱਟ ਜਾਂਦੀਆਂ ਨੇ ਯਾਰ।
ਨਹੀਂ ਯਾਰ, ਪਤਾ ਕੀ ਗੱਲ ਹੈ, ਚਲੋ ਮੈਂ ਮੰਨਦੀ ਹਾਂ ਥੋੜੀਆਂ ਹਲਕੀਆਂ ਹੋਣਗੀਆਂ, ਪਰ ਨਾ ਇਹ ਵਿਚਾਰੇ ਸੜਕਾਂ ਤੇ ਬੈਠੇ ਨੇ, ਇਹਨਾਂ ਕੋਲੇ ਆਹੀ ਟਾਈਮ, ਹਰ ਸਾਲ ਇਹ ਇਸੇ ਟਾਈਮ ਆਉਂਦੇ ਨੇ।
ਜੀ ਮੈਂ ਇੱਕ ਬੈਗ ਲਿਆ ਸੀਗਾ, ਠੀਕ ਆ, ਉਹ ਬੈਗ ਲਿਆ ਸੀ, ਉਹ ਮੈਨੂੰ ਲੱਗਦਾ ਸਾਰਾ ਮਹੀਨਾ ਮਹੀਨਾ ਵੀ ਨਹੀਂ ਚੱਲਿਆ ਹੈਗਾ, ਮਹੀਨਾ ਸਵਾ ਮਹੀਨਾ ਵੀ ਨਹੀਂ ਚੱਲਿਆ ਹੈਗਾ, ਉਹ ਟੁੱਟ ਹੀ ਗਿਆ। ਉਸ ਤੋਂ ਬਾਅਦ ਮੇਰਾ ਇਹਨਾਂ ਤੋਂ ਮਨ ਹੀ ਨਹੀਂ ਖੜਦਾ ਹੈਗਾ, ਬਾਜ਼ਾਰੋਂ ਲੈ ਕੇ ਆਵਾਂਗੇ ਵਧੀਆ।
ਨਹੀਂ ਨਹੀਂ, ਵਿਚਾਰੇ ਲੈ ਜਾਓ ਮੈਨੂੰ।
ਨਾ ਨਾ, ਮੈਂ ਨਹੀਂ ਲੈ ਕੇ ਜਾਂਦਾ ਹੁਣ।
ਕਿਉਂ, ਇਹ ਕੀ ਗੱਲ ਬਣੀ?
ਨਾ, ਮੈਂ ਤਾਂ ਮਹੀਨਾ ਮਹੀਨੇ ਬਾਅਦ ਲੈ ਕੇ ਜਾਊਂ।
ਨਹੀਂ ਨਹੀਂ ਨਹੀਂ, ਬਸ ਚਲ ਮੈਂ ਜਾਂਦੀ ਨਹੀਂ, ਬੈਠ ਹੀ ਜਾਵਾਂ ਫਿਰ।
ਨਹੀਂ ਨਹੀਂ, ਚੱਲ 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 ਚੱਲ, ਲੈ ਜਾਊਂਗਾ।
ਠੀਕ ਹੈ, ਬਾਏ ਬਾਏ।
ਓਕੇ ਬਾਏ।
ਮੀਂਹ ਬਹੁਤ ਪੈ ਗਿਆ ਅੱਜ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ।
ਆ ਗਈ ਹੈਂ?
ਤੁਸੀਂ ਤਾਂ ਨਹੀਂ ਲੈ ਕੇ ਆਏ, ਫਿਰ ਮੈਨੂੰ ਆਉਣਾ ਹੀ ਪਿਆ।
ਪਰ ਤੂੰ ਤਾਂ ਕਹਿੰਦੀ ਮੈਂ ਰਵਾਂਗੀ, ਮੈਂ ਇੰਨੇ ਆਇਆ, ਤੂੰ ਤਾਂ ਸਵੇਰੇ ਗਈ, ਸ਼ਾਮ ਨੂੰ ਆ ਵੀ ਗਈ।
ਫਿਰ ਨੇੜੇ ਦਾ ਹੀ ਤਾਂ ਫਾਇਦਾ ਹੁੰਦਾ ਹੈ, ਸਵੇਰੇ ਜਾਓ ਸ਼ਾਮ ਨੂੰ ਆਓ ਵਾਪਸ।
ਚਲੋ ਜੀ, ਚਲੋ ਜੀ, ਆ ਵੀ ਗਈ।
ਕਿਉਂ, ਵਧੀਆ ਨਹੀਂ ਕਰਿਆ ਜੇ ਆ ਗਈ?
ਚੱਲ 2-4 ਦਿਨ ਲਾ ਆਉਂਦੀ।
ਹਾਂ, 2-4 ਦਿਨ, ਚਲੋ ਕੋਈ ਨਹੀਂ, ਫਿਰ ਜਾਓ ਦੁਬਾਰਾ।
ਚੱਲ ਬਣਾ ਰੋਟੀ ਰੂਟੀ ਫਿਰ ਜੇ ਆ ਗਈ।
ਸਬਜ਼ੀ ਕਾਹਦੀ ਬਣਾਉਣੀ?
ਹਾਂਜੀ, ਸਬਜ਼ੀ ਕਿਹੜੀ ਸਬਜ਼ੀ ਬਣਾਈ ਜਾਣੀ ਆ?
ਕੱਦੂ।
ਅੱਛਾ, ਮੈਨੂੰ ਤਾਂ ਪਸੰਦ ਨਹੀਂ ਆਈ ਕੱਦੂ। ਉਹ ਨਹੀਂ, ਉਹ ਬਣਾ ਲੈ ਵਿੱਚ ਦਾਲ ਕੱਦੂ ਬਣਾ ਲੈ, ਇਕੱਲਾ ਕੱਦੂ ਨਾ ਬਣਾਈ।
ਛੱਡਦੀ ਫਿਰ, ਰੱਖੀ ਹੋਈ ਆ ਦਾਲ।
ਹਾਂ, ਉਹਦੇ ਨਾਲ ਨਾ ਨਾਲੇ ਸਹੀ ਹੋ ਜਾਊਗਾ, ਨਾਲੇ ਖਾਧਾ ਜਾਂਦਾ, ਐਵੇਂ ਨਾ ਇਕੱਲਾ ਖਾਧਾ ਨਹੀਂ ਜਾਂਦਾ ਕੱਦੂ ਇਕੱਲਾ। ਨਾਲ ਉਹ ਕਰ ਬਣਾ ਲਈ, ਨਾਲ ਦਾਲ ਕੱਦੂ ਵਿੱਚ ਪਾ ਲਈ।
ਕਈ ਲੋਕ ਨਹੀਂ ਪਾਉਂਦੇ ਹਨਾ,
ਕਈ ਨਹੀਂ, ਉਹ ਨਾ ਸਵਾਦ ਹੀ ਲੱਗਦੀ ਆ ਉਹ ਕਰਕੇ,
ਸਭ ਦਾ ਅਲੱਗ-ਅਲੱਗ ਟੇਸਟ ਹੁੰਦਾ ਹੈ।
ਉਹ ਚੀਜ਼ ਕਰਕੇ ਨਾ ਉਹ ਬਣਾ ਲਈ।
ਗੈਸ ਦੇਖ ਕੇ ਉਹ ਵੀ ਚੱਲ ਰਿਹਾ ਨੀਚੇ,
ਨਾਲੇ ਦਾਲ ਕਿੰਨੀ ਬਣੀ? ਕੀ ਦਾਲ ਕਿਵੇਂ?
ਗੈਸ ਚੱਲ ਰਿਹਾ।
ਹੂੰ
ਉੱਥੇ ਕਾਲਜ ਨਾ ਭਾਂਡੇ 'ਚ ਇੱਕ 'ਚ ਦਾਲ ਭਿਓਈ ਪਈ ਹੈ ਪਾਣੀ 'ਚ, ਹੁਣ ਪਾਣੀ ਕੁੱਕਰ ਦੇ ਵਿੱਚ ਉਬਲ ਰਿਹਾ, ਉਹਨੂੰ ਬਿਨਾਂ ਪਾਣੀ ਤੋਂ ਪਾਣੀ ਕੱਢ ਕੇ ਦਾਲ ਫਿਰ ਕੁੱਕਰ 'ਚ ਪਾ ਕੇ ਆਉਣ ਵਾਲੀ ਹੈ।
ਹੂੰ ਮੈਂ ਜਾ ਕੇ ਆਵਾਂ।
ਚਲ ਪਾਇਆ ਉਹ, ਫਿਰ ਕੀ ਹੁੰਦਾ ਹੈ।
ਚਲੋ ਜੀ, ਆਪਾਂ ਅੱਜ ਆਪਾਂ ਆਪਣੀ ਕੰਮ ਹੈਲਪ ਕਰਾਉਂਦੇ ਆ, ਆਪਾਂ ਕਰਾਉਂਦੇ ਆ ਹੈਲਪ। ਮੈਂ ਨਾ 2 ਘੰਟੇ ਹੋ ਗਏ ਤੇਰੇ ਤੋਂ ਕੱਦੂ ਨਹੀਂ ਕੱਟਿਆ। ਚਲੋ ਜੀ, ਨਾਲ ਨਾਲ ਟੀਵੀ, ਮੈਂ ਟੀਵੀ 'ਚ ਵੱਧ ਧਿਆਨ ਹੈ ਨਾ। ਬੋਲ, ਚੱਲ ਕੋਈ ਨਹੀਂ। ਕਰਤਾ ਸੈੱਟ?
ਯੈਸ।
ਪਹਿਲਾਂ ਦਾਲ ਪਾਈ, ਫਿਰ ਕੱਦੂ ਹੈ।
ਹੁਣ ਇਹਨੂੰ ਲਵਾਉਣੀ ਸੀਟੀ।
ਤੇ ਚੱਲ ਫਿਰ ਟੇਸਟ ਕਰਕੇ ਦੱਸਾਂਗਾ ਵੀ ਕਿੰਨੇ ਨੰਬਰ ਦੇ ਮਿਲਦੇ ਤੈਨੂੰ।
ਇੱਕ ਦੋ 10 ਤੋਂ
100 ਚੋਂ ਨਾ 10 ਚੋਂ ਜਾਂ 100 ਚੋਂ?
10 ਤੋਂ।
10 ਚੋਂ ਤੈਨੂੰ ਨੰਬਰ ਦੇਵਾਂਗੇ ਤੇਰੀ ਸਬਜ਼ੀ ਦੇ। ਚਾਹ ਹੈਗੀ? ਚਾਹ ਦੇ ਗਰਮ ਕਰਕੇ। ਦੇਖੀ। ਚਾਹ ਪੀਣ ਨੂੰ ਨਾ ਜੀ ਕਰ ਰਿਹਾ। ਨਾਲ ਚਾਹ ਨਾਲ ਮੈਚ। ਭਾਈ ਇੰਡੀਆ ਮਤਲਬ ਪਹਿਲਾਂ ਤੇ ਹਾਰ ਗਈ, ਦੂਜਾ ਜਿੱਤ ਗਈ, ਹੁਣ ਤੀਜਾ ਸਟਾਰਟ ਆ। ਆਪਾਂ ਫਿਰ ਚਾਹ ਨਾਲ ਮੈਚ ਇੰਜੋਏ ਕਰਦੇ ਹਾਂ, ਨਾਲੇ ਸਬਜ਼ੀ ਬਣਦੀ ਪਈ ਆ, ਫਿਰ ਦੇਖਦੇ ਹਾਂ ਕਿਵੇਂ ਦੀ ਬਣਦੀ ਆ, ਉਹਨੂੰ ਦਿੰਦੇ ਹਾਂ ਨੰਬਰ ਫਿਰ ਸਬਜ਼ੀ ਦੇ। ਆਪਾਂ ਚੱਲਦੇ ਹਾਂ ਗੁਰੂ ਘਰ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ। ਬਾਕੀ ਇਹ ਬਣਾਈ ਜਾਂਦੀ ਆ ਸਬਜ਼ੀ ਤੇ ਇੱਕ ਦੋ ਨਾਲੇ ਆਪਾਂ ਨੂੰ ਬਾਜ਼ਾਰ 'ਚ ਕੰਮ ਆ, ਨਾਲੇ ਉਹ ਘਰ ਆਵਾਂਗੇ। ਲਓ ਜੀ, ਕਰ ਲਏ ਗੁਰੂ ਮਹਾਰਾਜ ਦੇ ਦਰਸ਼ਨ ਸੱਚੇ ਪਾਤਸ਼ਾਹ ਦੇ। ਚੱਲਦੇ ਹਾਂ ਹੁਣ ਆਪਾਂ ਘਰ ਨੂੰ। ਵਾਹਿਗੁਰੂ ਵਾਹਿਗੁਰੂ। ਇੱਕ ਬੋਤਲ ਦੇ ਦਿਓ, ਇੱਕ ਬੋਤਲ ਹੋਊਗਾ ਪੁਰਸ਼ ਨਾ। ਲੈ ਹੁਣ ਮਿਲੇ ਨੇ ਤੈਨੂੰ 10 ਚੋਂ 10 ਨੰਬਰ, 10 ਚੋਂ 10 ਲੈ।
11 ਮਿਲਣੇ ਚਾਹੀਦੇ ਸੀ।
10 ਬਹੁਤ ਨੇ, 10 ਜ਼ਿਆਦਾ ਫਿਰ ਉਹ ਕਰ ਲੇਂਗੇ। ਬਹੁਤ ਨੇ 10, ਬਹੁਤ ਸਵਾਦ ਆ।